ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਗਾਂ ਦੇ ਦਰਸ਼ਨ ਕਰਿਓ। ਤੇ 2 ਮਹੀਨੇ ਦੇ ਆਸ-ਪਾਸ ਆਪਾਂ ਚੈੱਕ ਕੀਤੀ, ਰਿਪੀਟਰ ਹੀ ਕਾਫੀ ਵਾਰੀ ਦੀ ਹੈ। ਪਿੰਡ ਉਮਰਵਾਲ ਦੇ ਵਿੱਚ ਖੜ੍ਹੇ ਆ ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਤੇ ਇੱਕ ਲੋਕਲ ਪਿੰਡ ਹੀ ਆਪਣਾ, ਨੇੜੇ ਹੀ ਆਪਣੇ ਪਿੰਡ ਦੇ। ਤੇ ਰਿਪੀਟਰ ਹੀ ਚਲੋ ਕੋਈ 8-10 ਵਾਰੀ ਦੀ, ਪਰ ਇਹ ਇੱਕ ਅੰਦਾਜ਼ੇ ਨਾਲ ਬੋਲਣ ਡੇ ਆ, ਬਾਕੀ ਗਿਣਤੀ ਨਹੀਂ ਵੀ ਹੋ ਸਕਦੀ। ਬਾਕੀ ਸਾਰੀ ਗੱਲ ਤੁਹਾਨੂੰ ਉਹ ਆਪ ਦੱਸ ਦੇਣਗੇ ਕੀ ਕੀ ਇਹਦੇ ਨਾਲ ਕਹਾਣੀ ਬੀਤੀ ਆ, ਕਿੰਨੀ ਵਾਰੀ ਇਹ ਪਹਿਲਾਂ ਕਰਵਾਈ ਹੈ ਤੇ ਆਪਾਂ ਕਿੰਨੀ ਵਾਰੀ ਆਏ, ਸਾਰੀ ਗੱਲਬਾਤ ਦੱਸਣਗੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਤੁਸੀਂ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਦੱਸਿਓ ਗੱਲਬਾਤ ਗਾਈ ਦੀ ਕਿੰਨੀ ਕੁ ਵਾਰੀ?
ਭਾਜੀ ਵੀ ਇਹਨੂੰ ਗਾਈ ਨੂੰ ਅਸੀਂ ਘੱਟ ਤੋਂ ਘੱਟ 7-8 ਵਾਰੀ ਬਣਾ ਚੁੱਕੇ ਹਾਂ।
ਠੀਕ ਹੈ ਜੀ।
ਇਹ ਸਾਡੇ ਕੋਲ ਵੀ ਨਹੀਂ ਗੱਲ ਬਣਦੀ ਰਹੀ, ਜਿਹੜੇ ਡਾਕਟਰ ਨੂੰ ਲਿਆਉਣਾ ਨਹੀਂ ਗੱਲ ਬਣਦੀ ਰਹੀ। ਹੁਣ ਭਾਜੀ ਹੁਣ ਇੱਕੋ ਵਾਰੀ ਸਫਾਈ ਕੀਤੀ ਸੀ ਤੇ ਟੀਕਾ ਲਾਇਆ।
ਦਵਾਈ ਇੱਕੋ ਦਿਨ ਹੀ ਭਰੀ ਹੈ ਨਾ ਆਪਾਂ, ਵੇਖ ਲਓ।
ਇੱਕੋ ਦਿਨ ਹੀ ਦਵਾਈ ਭਰੀ ਸੀ।
ਤੇ ਉਹ ਦੋ ਕੁ ਗੇੜਿਆਂ 'ਚ ਆਪਾਂ ਬਣਾਤੀ ਜਾਣਾ ਇਹ।
ਦੋ ਗੇੜਿਆਂ 'ਚ ਬਣ ਗਈ ਆ ਤੇ ਆ 2 ਮਹੀਨਿਆਂ ਦੀ ਗੱਭਣ ਨਿਕਲ ਆਈ ਜੇ।
ਤੇ ਪਹਿਲਾਂ ਕਿੰਨਾ ਕੁ ਸਤਾਇਆ ਸੀ ਇਹਨੇ?
ਪਹਿਲੋਂ ਤੇ ਇਹਨੂੰ 7-8 ਵਾਰੀ ਬਣਾਇਆ ਤੇ ਨਹੀਂ ਗੱਲ ਬਣਦੀ ਰਹੀ।
ਨਹੀਂ ਬਣਦੀ ਰਹੀ।
ਨਹੀਂ ਬਣਦੀ।
ਤੇ ਫਿਰ ਦੱਸਿਆ ਦੁੱਸਿਆ ਕਿੰਨੇ ਆਪਣੇ ਵੱਲੋਂ ਮੁੰਡੇ ਨੇ?
ਚਾਚੇ ਸਾਡੇ ਦਾ ਮੁੰਡਾ ਸੀ ਜਿਹਨੇ ਸਾਨੂੰ ਦੱਸਿਆ। ਮੈਂ ਤੇ ਲੈ ਕੇ ਚੱਲਿਆ ਸੀ ਇਹਨੂੰ ਵੱਛੇ ਕੋਲ, ਉਹ ਆਂਹਦਾ ਨਹੀਂ ਡਾਕਟਰ ਹੈਗਾ ਤੇ ਡਾਕਟਰ ਕੋਲੋਂ ਅਸੀਂ ਬਣਾਉਂਦੇ ਆ ਤੇ ਫੇਰ ਵੇਖਾਂਗੇ ਤੇ ਫੇਰ ਤੁਹਾਡੀ।
ਕੀ ਮਨ ਬਣ ਗਿਆ ਸੀ ਉਦਾਂ ਕਿ ਗਾਂਹ ਜੇ ਨਾ ਬਣੀ ਤੇ ਫਿਰ ਕੇ ਦੇ ਦੂ ਦੇਣ?
ਨਹੀਂ, ਫੇਰ ਬੜਾ ਮਨ ਦੁਖੀ ਹੋਇਆ ਸੀ। ਲਿਆਂਦੀ ਵੀ ਬੜੀ ਦੂਰੋਂ ਸੀ, ਨਿੱਕੀ ਜਿਹੀ ਵੱਛੀ ਲਿਆ ਕੇ ਪਾਲੀ ਸੀ ਨਾਨਕੇ ਆਪਣਿਆਂ ਤੋਂ।
ਅੱਛਾ ਅੱਛਾ, ਯਕੀਨ ਪਹਿਲੇ ਦਿਨ ਤੋਂ ਹੀ ਫਿਰ ਇਹ ਡਾਕਟਰ ਜਿਹੜਾ ਆਇਆ ਤੁਹਾਡੇ ਕੋਲ, ਇਹ ਤੇ ਯਕੀਨ ਹੀ ਥੋੜ੍ਹਾ ਬਹੁਤਾ?
ਯਕੀਨ ਹੈਗਾ ਸੀ ਜੀ, ਚਾਚੇ ਦੇ ਮੁੰਡੇ ਦੱਸਿਆ ਸਾਨੂੰ।
ਚਲੋ ਯਕੀਨ ਹੋਣਾ ਚਾਹੀਦਾ। ਅੱਜ ਉਹਦੀ ਵੀ ਮੁੰਡੇ ਦੀ ਪਿੱਠ ਨਹੀਂ ਲੱਗਣ ਦਿੱਤੀ, ਜਿਹੜਾ ਇੱਕ ਜਰੀਆ ਬਣਾਇਆ ਜਿਹਨੇ ਹਨਾ ਤੁਹਾਡੇ ਤੱਕ ਪਹੁੰਚਾਇਆ।
ਡਾਕਟਰ ਦੀ ਮਹਾਰਾਜ ਚੜ੍ਹਦੀ ਕਲਾ ਕਰੇ ਬਈ।
ਤੇ ਵਧੀਆ ਲੱਗਾ, ਠੀਕ ਹੈ ਫਿਰ ਕੰਮ?
ਠੀਕ ਠਾਕ, ਵਧੀਆ ਵਧੀਆ।
ਤੇ ਆਪਾਂ ਵੀਰ ਨਾਲ ਵੀ ਗੱਲਬਾਤ ਕਰਦੇ ਆਂ ਤੇ ਦੱਸ ਦੂ ਇਹ ਵੀ ਸਾਡੇ ਬਾਰੇ ਕੀ ਹਿਸਾਬ ਕਿਤਾਬ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
7-8 ਵਾਰੀ ਬਣਵਾਈ ਸੀ।
ਠੀਕ ਹੈ ਜੀ।
ਤੇ ਹਮੇਸ਼ਾ ਹੀ ਮਤਲਬ ਇਹਦਾ ਇਹੋ ਸਿਸਟਮ ਰਿਹਾ, 20 ਦਿਨਾਂ 21 ਦਿਨਾਂ ਬਾਅਦ ਬੋਲ ਪੈਂਦੀ।
ਅੱਛਾ, ਬੋਲ ਪੈਂਦੀ। ਹੁਣ ਸੈੱਟ ਆ ਉਦੋਂ ਦਾ ਕੰਮ?
ਹਾਂਜੀ, ਬਹੁਤ ਵਧੀਆ। ਸਤਿਗੁਰੂ ਨੇ ਕਿਰਪਾ ਕਰਤੀ, 20 ਦਿਨਾਂ ਬਾਅਦ ਨਹੀਂ ਬੋਲੀ। ਤੁਹਾਨੂੰ ਤੇ ਉਦੋਂ ਹੀ ਯਕੀਨ ਜਿਹਾ ਹੋ ਗਿਆ ਸੀ, ਪਰ ਇੱਕ ਵਾਰੀ ਫਿਰ ਵੀ ਸ਼ੱਕ ਕੱਢਣ ਵਾਸਤੇ
ਸ਼ੱਕ ਕੱਢਣ ਵਾਸਤੇ ਹੁੰਦਾ ਨਾ।
ਭਾਜੀ ਉਹਨਾਂ ਨੂੰ ਸੱਦਿਆ ਤੇ ਚਲੋ ਕਿਰਪਾ ਹੋ ਗਈ ਹੈ।
ਤੇ ਕਿਵੇਂ, ਯਕੀਨ ਹੀ ਪਹਿਲੇ ਦਿਨ ਤੋਂ?
ਨਹੀਂ, ਯਕੀਨ ਸੀ। ਉਹ ਮੁੰਡਾ ਜਿਹੜਾ ਲਿਆ ਕੇ ਆਇਆ ਸੀ, ਉਹ ਵੀ ਬੜੇ ਯਕੀਨ ਨਾਲ ਹੀ ਲਿਆ ਕੇ ਆਇਆ ਤੇ ਚਲੋ ਸਤਿਗੁਰੂ ਨੇ ਵੀ ਕਿਰਪਾ ਕੀਤੀ। ਬਾਕੀ ਮਿਹਨਤ ਤੁਹਾਡੀ ਤੇ ਜਿਹੜਾ ਫਲ ਉਹਨੇ ਦਿੱਤਾ।
ਫਲ ਉਹਨੇ ਦਿੱਤਾ, ਸਹੀ ਗੱਲ ਕੀਤੀ ਹੈ ਵੀਰ ਜੀ।
ਬਹੁਤ ਵਧੀਆ।
ਤੇ ਬਾਕੀ ਡਾਕਟਰੀ ਕਿਵੇਂ ਲੱਗਦੀ ਭਰਾ ਦੀ? ਮੇਨ ਗੱਲ ਇਹ ਕਰਨੀ ਕਿ ਕੁਝ ਫਰਕ ਜਾਪਦਾ?
ਨਹੀਂ, ਬਹੁਤ ਬਹੁਤ, ਬਾਕੀ ਡਾਕਟਰ ਨਾਲੋਂ ਬਹੁਤ ਵਧੀਆ। ਸਾਡੀ ਇੱਕ ਗਾਂ ਦੂਸਰੀ ਵੀ ਆ, ਉਹਦੇ ਵੀ ਇੱਕ ਵਾਰੀ ਥੋੜ੍ਹੀ ਜਿਹੀ ਪ੍ਰੋਬਲਮ ਸੀ ਤੇ ਇੱਕੋ ਵਾਰੀ ਫੋਨ ਕਰਨ ਤੇ ਭਾਜੀ ਹਾਜ਼ਰ ਹੋਏ ਆ। ਬੜੀ ਕਿਰਪਾ ਵਾ ਸਤਿਗੁਰੂ ਦੀ ਇਹਨਾਂ ਤੇ ਵੀ। ਚਲੋ।
ਤੇ ਵਧੀਆ ਲੱਗਦਾ ਕੰਮ ਕਾਰ ਫਿਰ?
ਨਹੀਂ, ਬਹੁਤ ਬਹੁਤ ਵਧੀਆ।
ਉਦਾਂ ਵੀਡੀਓ ਦੇਖਦੇ ਹੁੰਦੇ ਆਪਣੀਆਂ?
ਹਾਂਜੀ, ਜ਼ਰੂਰ ਜੀ।
ਤੇ ਕਿਵੇਂ ਦੀਆਂ ਬਾਕੀ ਉਦਾਂ ਅੱਜ ਹੁਣ ਆਪਣੀ ਵੀ ਵੀਡੀਓ ਆਉਣੀ ਆ, ਇਹ ਵੀ ਸ਼ੇਅਰ ਕਰਨੀ ਮੇਰਾ ਭਰਾ।
ਜ਼ਰੂਰ ਜ਼ਰੂਰ, ਸਾਨੂੰ ਚਾਅ, ਇਹ ਵੀ ਚਾਅ ਆ ਵੀ ਇੱਕ ਵੀਡੀਓ ਬਣਨੀ ਸਾਡੀ ਵੀ, ਤੇ ਅੱਗੇ ਵੀ ਵੇਂਹਦੇ ਰਹੇ ਆ, ਹੁਣ ਸਾਡੀ ਵੀ ਸਤਿਗੁਰੂ ਨੇ ਸੁਣੀ ਆ ਤੇ ਚਲੋ।
ਅੱਜ ਆਪਣੇ ਘਰ 'ਚ ਹੋ ਗਿਆ ਤੇ ਕਿਵੇਂ ਲੱਗਾ?
ਬਿਲਕੁਲ, ਬਹੁਤ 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 ਵਧੀਆ।
ਠੀਕ ਹੈ ਨਾ, ਇੱਕ ਦੋ ਹੋਰ ਆਪਣੇ ਪਿੰਡ 'ਚ ਹੋਣੀਆਂ, ਚਲੋ ਬਾਬਾ ਮਿਹਰ ਕਰੇ।
ਜ਼ਰੂਰ ਜੀ।
ਉਹਨਾਂ ਦਾ ਇਹਦੇ ਤੋਂ ਵੀ ਬੁਰਾ ਹਾਲ ਸੀ ਤੇ ਉਹ ਆਪਣੇ ਉਹਨਾਂ ਦੀਆਂ ਵੀਰ ਹੋਣਾਂ ਦੀਆਂ ਤੇ ਬੰਟੀ ਹੋਣਾਂ ਦੀਆਂ, ਉਹਨਾਂ ਦੀ ਵੀ ਕਿਤੇ ਬਾਬਾ ਮਿਹਰ ਕਰੇ ਨਿਕਲ ਆਵੇ, ਕਿਉਂਕਿ ਆਪਾਂ ਇਹੋ ਕਹਿੰਦੇ ਆ ਕਿ ਸਾਨੂੰ 100 ਨਹੀਂ ਦਿੰਦਾ ਉਹ, ਜੇ 100 ਦੇ ਦੇ ਤੇ ਫਿਰ ਉਹ ਰੱਬ ਦਾ ਦਰਜਾ ਦਊ।
ਹਾਂਜੀ, ਬੰਟੀ ਹੋਣਾਂ
ਉਹਨੇ 20 ਛੱਡੀਆਂ ਹੁੰਦੀਆਂ, ਇਹਦੀ ਹੁਣ ਇੱਕ 80ਆਂ 'ਚ ਗਿਣਤੀ ਆਈ ਆ, ਬਿਲਕੁਲ, ਬਿਲਕੁਲ। ਉਹਨਾਂ 20ਆਂ 'ਚ ਨਹੀਂ ਆਈ, ਹਨਾ?
ਹਾਂਜੀ, ਹਾਂਜੀ।
ਤੇ ਜਿਹੜੀ ਇਹ ਬਾਕੀ ਕੰਮਕਾਰ ਉਦਾਂ ਓਕੇ ਆ ਡਾਕਟਰ?
ਬਹੁਤ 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 ਵਧੀਆ ਸਰ।
ਵਧੀਆ ਲੱਗਦਾ?
ਬਹੁਤ ਕਿਰਪਾ ਸਰ।
ਬਾਕੀ ਇੰਨਾ ਕੁ ਜ਼ਰੂਰ ਕਹਿ ਦਿਓ ਕਿ ਸਪੋਰਟ ਵੀਰ ਦੀ ਕਰਿਆ ਕਰਨ।
ਜ਼ਰੂਰ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਚੈਨਲ ਤੇ, ਹੋਰ ਵੀ ਜਿੱਦਾਂ ਮਤਲਬ ਸਾਥ ਦੇ ਸਕਦੇ, ਜ਼ਰੂਰ ਤੋਂ ਜ਼ਰੂਰ ਦਿਓ ਵੀਰ ਦਾ।
ਬਾਕੀ ਜੇ ਕਿਸੇ ਨੂੰ ਥੋੜ੍ਹਾ ਜਿਹਾ ਹੋਵੇ ਤੇ ਤੁਹਾਨੂੰ ਪੁੱਛ ਸਕਦਾ ਫੋਨ ਕਰਕੇ ਕਿਵੇਂ ਆ?
ਜ਼ਰੂਰ।
ਨੰਬਰ ਬੋਲ ਦਿਓ ਮਾੜਾ ਜਿਹਾ ਆਪਣਾ।
6284426194।
ਫੇਰ ਇੱਕ ਵਾਰੀ ਬੋਲ ਦਿਓ।
6284426194।
ਠੀਕ ਹੈ ਵੀਰ ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜਿੰਨੀ ਕੁ ਵੀ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਗਾਈਂ ਬਾਬੇ ਦੀ ਗੱਲ ਕਰਦੇ ਪਏ ਸੀ ਤੇ ਵੀਰ ਦਾ ਨੰਬਰ ਆ ਗਿਆ ਤੁਹਾਡੇ ਕੋਲ, ਤੇ ਪੁੱਛ ਸਕਦੇ ਹੋ ਕੀ ਹਾਲਾਤ ਸੀ ਇਹ ਗਾਂ ਦੇ, ਤੇ ਜਿਹਨੂੰ ਕੋਈ ਸ਼ੱਕ ਵਹਿਮ ਹੋਏ ਤੇ ਉਹ ਕਾਲ ਕਰ ਸਕਦਾ। ਬਾਕੀ ਯਕੀਨ ਹੀ ਆ ਸਾਰੇ ਵੀਰਾਂ ਭਰਾਵਾਂ ਨੂੰ ਆਪਣੇ ਤੇ ਜਿਵੇਂ ਵੀ ਆ ਤੇ ਹਨਾ। ਬਾਕੀ ਲਾਈਕ ਤਾਂ ਸ਼ੇਅਰ ਜ਼ਰੂਰ ਕਰਿਓ, ਤਾਂ ਕਮੈਂਟ ਵੀ ਕਰ ਦਿਓ ਮੇਰੇ ਵੀਰ। ਪਿੰਡ ਉਮਰਵਾਲ, ਜ਼ਿਲ੍ਹਾ ਗੁਰਦਾਸਪੁਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।